ਸਰ ਆਪਣਾ ਨਾਮ ਹੈ ਮੈਂ ਬਲਵਿੰਦਰ ਸਿੰਘ ਸਬਡੈਂਟ ਨਗਰ ਕੰਨ ਦਾ ਰਾਜਪੁਰਾ ਅੱਛਾ ਜਿਹੜੇ ਅੱਜ ਸੀਲ ਪ੍ਰੋਪਰਟੀ ਟੈਕਸ ਦੇ ਕੋਈ ਸੀਲ ਕਰੀ ਦੁਕਾਨਾਂ ਉਹਦੇ ਬਚਾਂ ਕਰਦੇ ਸਰ ਜੀ ਜਿਉ ਜੋ ਇਹ ਸਾਹਮਣੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਆ ਉਹ ਮੇਰੇ ਵੱਲੋਂ ਪ੍ਰੋਪਰਟੀ ਸੀਲ ਕੀਤੀਆਂ ਗਈਆਂ ਅਤੇ ਦੋ ਪ੍ਰੋਪਰਟੀਆਂ ਵੱਲੋਂ 235000 ਰੁਪਏ ਮੌਕੇ ਤੇ ਜਮ੍ਹਾਂ ਕਰਾਇਆ ਗਿਆ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣਾ ਬਣਦਾ ਪ੍ਰੋਪਰਟੀ ਟੈਕਸ ਮਿਤੀ 31 ਮਾਰਚ ਤੱਕ ਦਫਤਰ ਨਗਰ ਕੌਂਸਲ ਵਿਖੇ ਜਮ੍ਹਾਂ ਕਰਵਾਇਆ ਜਾਵੇ 31 ਮਾਰਚ ਤੱਕ ਦਫਤਰ ਲਗਾਤਾਰ ਸੁੱਟੀ ਵਾਲੇ ਦਿਨ ਵੀ ਖੁੱਲ੍ਹੇ ਰਹੇ ਸ਼ਹਿਰ ਅਸਲ ਕੀ ਕਰਨੀ ਦਿੰਦੇ ਇਸ ਬਾਰੇ ਬੋਤਾਂ ਸਰਪੰਨਾਦੂ ਸਿੰਘ ਅਵਤਾਰ ਸੇਖੜੀ ایਓ ਰਾਜਪੁਰਾ ਸਰਪੰਨ ਜੀ ਜਿਹੜੇ ਪ੍ਰੋਪਰਟੀ ਜ਼ਬਤ ਕਰੀ ਉਹਦੇ ਜਾਂਦਾ ਇਹ ਪ੍ਰੋਪਰਟੀ ਜ਼ਬਤ ਨਹੀਂ ਕੀਤੀ ਪ੍ਰੋਪਰਟੀ ਸੀਲਿੰਗ ਕੀਤੀ ਹੈ ਕੀ ਕਰੀ ਜੀ ਮਿਊਸਿਪਲ ਕਾਉਂਸਲ ਦੀ ਹਦੂਦ ਅnder ਰਾਜਪੁਰਾ ਸ਼ਹਿਰ ਵਿੱਚ ਪ੍ਰੋਪਰਟੀ ਟੈਕਸ ਲਾਗੂ ਹੈ ਜਿਹੜੇ ਵਿਅਕਤੀ ਇਹਨਾਂ ਨੇ ਪ੍ਰੋਪਰਟੀ ਟੈਕਸ ਆ 31 ਮਾਰਚ ਤੱਕ ਨਗਰ ਕਾਉਂਸਲ ਕੋਲ ਜਮ੍ਹਾਂ ਕਰਾਇਆ ਜਾਣਾ ਹੈ ਜਿਹੜੇ ਬੰਦੇ ਪ੍ਰੋਪਰਟੀ ਟੈਕਸ ਨਹੀਂ ਪੇ ਕਰ ਰਹੇ ਜਿਹੜੇ ਮਿਊਸਿਪੈਲਿਟੀ ਦੇ ਡਿਫਾਲਟਰ ਹੈ ਉਹਨਾਂ ਨੂੰ ਕਾਉਂਸਲ ਵੱਲੋਂ ਤਿੰਨ ਨੋਟਿਸ ਜਾਰੀ ਜਾ ਚੁੱਕੇ ਹੈ ਨੋਟਿਸ ਜਾਣ ਦੇ ਬਾਵਜੂਦ ਵੀ ਜਿਹੜੇ ਬੰਦੇ ਟੈਕਸ ਜਮ੍ਹਾਂ ਨਹੀਂ ਕਰਦੇ ਤੇ ਸਾਡੇ ਐਕਟ ਵਿੱਚ ਸਾਡੇ ਨਿਯਮਾਂ ਵਿੱਚ ਪ੍ਰੋਵੀਜ਼ਨ ਹੈ ਕਿ ਅਸੀਂ ਪੰਜਾਬ ਮਿਊਸਪਲੈਟ 111 ਦੀ ਧਾਰਾ 81 ਸੀਦੇ ਤੈਤ ਰਿਕਵਰੀ ਪ੍ਰੋਪਰਟੀ ਸੀਲ ਕਰਕੇ ਅਟੈਚ ਕਰਕੇ ਕਰ ਸਕਦੇ ਹਸੀਂ ਉਹ ਪ੍ਰਕਿਰਿਆ ਕਾਰਵਾਈ ਕੀਤੀ ਅੱਜ ਸਰ ਜਿਹੜੀ ਪ੍ਰੋਪਰਟੀ ਦੇ ਕਿੰਨੇ ਕੁ ਮਾਉਂਟ ਤੱਕ ਹੈ ਰਜਿਸਟਰਡ ਅੱਜ 6 ਪ੍ਰੋਪਰਟੀਆਂ ਸੀਲ ਕੀਤੀਆਂ 13 ਲੱਖ ਮਾਉਂਟ ਬਣਦੀ ਸੀ ਉਹਨਾਂ ਵਿੱਚੋਂ ਦੋ ਜਿਹੜੇ ਡਿਫਾਲਟਰ ਸੀ ਉਹਨਾਂ ਨੇ ਮੋਕੇ ਤੇ 235 ਲੱਖ ਸਾਨੂੰ ਦੇ ਦਿੱਤੇ ਤੇ ਉਹਨਾਂ ਦੀ ਅਸੀਂ ਨੋਟਿਸ ਦਸਾਤੀ ਕਿੰਨੇ ਤੋਂ ਜਿਹੜੇ ਪ੍ਰੋਪਰਟੀ ਦੀ ਹੈ ਟੋਟਲ 11 ਪ੍ਰੋਪਰਟੀਆਂ ਅੱਜ ਤੱਕ ਅਸੀਂ ਸੀਲ ਕਰ ਚੁੱਕੇ ਵੇ ਅਸੀਂ 20 15 9 ਬੰਦੇਆਂ ਨੂੰ ਨੋਟਸ ਕੱਢੇ ਸੀ 24 ਬੰਦੇ ਲਗਭਗ 16 ਲੱਖ ਦੀ ਅਦਾ ਤੱਕ ਸਾਡੇ ਕੋਲ ਰਿਕਵਰੀ ਕਰਵਾ ਚੁੱਕੇ ਬਾਕੀ ਕਰਵਾ ਰਹੇ ਜੀ